ਲਓ ਜੀ, ਪਿੰਡ ਬੁੱਟਰ ਦੇ ਵਿੱਚ ਖੜ੍ਹਿਆ ਜੀ ਬਾਈ ਸਤਨਾਮ ਕੋਲੇ। ਟਰੈਕਟਰ ਤੁਸੀਂ ਦੇਖ ਸਕਦਾ, ਮਹਿੰਦਰਾ ਦੋ ਸੌ ਪੈਂਹਠ ਡੀ ਹਨਾ ਬਾਈ ਜੀ?
ਹਾਂਜੀ ਬਾਈ ਜੀ।
ਕੀ ਹਾਲ ਆ ਬਾਈ ਜੀ?
ਬਾਈ ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਵਧੀਆ।
ਠੀਕ ਆ ਜੀ। ਬਾਈ ਜੀ, ਪਾਇਓ ਚਾਨਣਾ ਜੀ ਮਹਿੰਦਰਾ ਦੋ ਸੌ ਪੈਂਹਠ ਡੀ।
ਵੀਰੇ ਪਚਾਨਵੇਂ ਮਾਡਲ ਆ ਇਹ।
ਅੱਛਾ, ਇਹ ਪਚਾਨਵੇਂ ਮਾਡਲ ਆ।
ਹਾਂ, ਮੂਹਰਲੇ ਟਾਇਰ ਘਸੇ ਵੇ ਆ।
ਠੀਕ ਆ ਜੀ। ਅੱਛਾ, ਮੂਹਰਲੇ ਟਾਇਰ ਘਸੇ ਵੇ ਆ,
ਹਾਂ, ਮਗਰਲੇ ਹੈਗੇ ਆ ਪੰਤਾਲੀ ਕੁ ਪੈਸੇ।
ਪੰਤਾਲੀ ਕੁ ਪੈਸੇ ਹਨਾ ਮਗਰਲੇ ਟਾਇਰ।
ਹਾਂ ਹਾਂ, ਇੰਜਨ ਗੇਅਰ ਦਾ ਵਧੀਆ ਵਾ।
ਠੀਕ ਆ, ਠੀਕ ਆ। ਤੇ ਇੰਜਨ ਗੇਅਰ ਦਾ ਵੀਰੇ ਕਿਵੇਂ ਸਤਨਾਮ? ਓਕੇ ਆ ਜਮਾ?
ਹਾਂ, ਓਕੇ ਆ।
ਠੀਕ ਆ, ਠੀਕ ਆ।
ਠੀਕ ਆ।
ਕੋਈ ਲਾਂਭੇ ਵਾਲਾ ਕੰਮ ਤਾਂ ਨਹੀਂ ਬਾਈ?
ਨਾ ਨਾ ਵੀਰੇ, ਕੋਈ ਲਾਂਭੇ ਵਾਲਾ ਨਹੀਂ, ਆਪਣਾ ਯਾਰ ਘਰੇ ਰੱਖਿਆ ਵਾਹੀ ਵਾਸਤੇ ਹੀ। ਹੁਣ ਥੋੜੀ ਜਿਹੀ ਲੋੜ ਕਰਕੇ ਚੱਲ ਵੀ।
ਠੀਕ ਆ, ਠੀਕ ਆ, ਠੀਕ ਆ। ਓਕੇ। ਅੱਛਾ, ਘਰੇ ਰੱਖਿਆ ਹੋਇਆ ਟਰੈਕਟਰ ਆ।
ਘਰ। ਹਾਂ
ਲਓ ਮਿੱਤਰੋ, ਘਰੇ ਰੱਖਿਆ ਹੋਇਆ ਟਰੈਕਟਰ, ਕੋਈ ਵਪਾਰ ਵਾਲਾ ਕੰਮ ਨਹੀਂ ਬਾਈ ਸਤਨਾਮ ਦਾ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਓਰੀਜਨਲ ਟਰੈਕਟਰ ਹਨਾ ਬਾਈ ਜੀ?
ਹਾਂ, ਸਾਰਾ ਓਰੀਜਨਲ ਹੀ ਆ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਨਾ ਜੀ?
ਹਾਂ, ਇੰਜਨ ਗੇਅਰ ਦੀ ਗਾਰੰਟੀ ਆ।
ਤੇ ਪਾਰਟੀ ਕਿਹੜੀ ਹੈ ਜੀ ਇਹ?
ਫਸਟ ਪਾਰਟੀ ਦਾ ਹੀ ਆ, ਨਵਾਂ ਹੀ ਕਢਾਇਆ ਵਾ।
ਅੱਛਾ, ਫਸਟ ਪਾਰਟੀ ਦਾ। ਠੀਕ ਆ, ਠੀਕ ਆ। ਤੇ ਰੰਗ ਪੇਂਟ ਦਾ ਕਿਵੇਂ ਵੀਰੇ?
ਰੰਗ ਪੇਂਟ ਦਾ ਓਰੀਜਨਲ ਆ ਵੀਰੇ, ਜਿੰਨਾ ਕੁ ਹੈਗਾ ਉਹ ਸਾਹਮਣੇ ਹੀ, ਐਵੇਂ ਆਪਾਂ ਝੂਠ ਮਾਰਨਾ।
ਅੱਛਾ, ਹਾਂ ਹਾਂ, ਬਿਲਕੁਲ ਬਿਲਕੁਲ, ਕੋਈ ਟੱਚਿੰਗ ਵਗੈਰਾ ਨਹੀਂ ਹੈ ਨਾ?
ਹਾਂ, ਨਾ ਨਾ, ਜਿੰਨਾ ਕੁ ਹੈਗਾ ਬਸ ਹੈਗਾ, ਉਨਾ ਕੀ ਆ।
ਠੀਕ ਆ, ਠੀਕ ਆ। ਬੈਟਰੀ ਬੂਟਰੀ ਕਿਵੇਂ ਵੀਰੇ, ਓਕੇ ਆ ਜਮਾ ਇਹਦੀ?
ਬੈਟਰੀ ਸਹੀ ਆ, ਭਲਾ ਸਿਆਲਾਂ 'ਚ ਖੜੇ ਦੀ ਧੁੰਦ 'ਚ ਸੈਲਫ ਮਾਰ ਲਿਆ।
ਅੱਛਾ, ਠੀਕ ਆ। ਜਾਣੀ ਕਿ ਕਹਿਣ ਦਾ ਮਤਲਬ ਫੁੱਲ ਗਾਰੰਟੀ ਹੈ, ਇੱਕ ਸੌ ਦਸ ਪਰਸੈਂਟ ਗਾਰੰਟੀ ਹੈ ਆਪਣੀ।
ਹਾਂ ਫ- ਹਾਂ, ਬੈਟਰੀ ਦੀ ਗਾਰੰਟੀ ਆ।
ਠੀਕ ਆ, ਠੀਕ ਆ। ਲਓ ਮਿੱਤਰੋ, ਦੇਖ ਸਕਦੇ ਰੰਗ ਪੇਂਟ ਦਾ ਸਾਰਾ ਹੀ, ਜਾਣੀ ਕਿ ਕਹਿਣ ਦਾ ਮਤਲਬ ਓਰੀਜਨਲ ਟਰੈਕਟਰ ਆ, ਕਿਸੇ ਪਾਸੇ ਕੋਈ ਖੁੱਲਿਆ ਛੁੱਲਿਆ ਨਹੀਂ ਹੈ ਨਾ ਬਾਈ ਜੀ?
ਆ ਨਾਲ ਦਾ ਹੀ ਹੈ ਯਾਰ ਬਈ, ਐਂ ਜਿਵੇਂ ਹੈਗਾ ਵਾ, ਐਵੇਂ ਆਪਾਂ ਕਹੀਏ ਕਿ ਐਂ ਹੋਊਗਾ ਜੋ ਉਵੇਂ ਨਹੀਂ ਕੋਈ ਵੀ, ਇੰਜਨ ਗੇਅਰ ਜਮਾਂ ਸਹੀ ਆ।
ਨਾਲ ਦਾ ਹੀ ਆ, ਜਮਾ ਸਹੀ ਆ, ਫਸਟ ਪਾਰਟੀ ਹੈ ਨਾ।
ਹਾਂ,
ਠੀਕ ਆ, ਠੀਕ ਆ। ਲਓ ਮਿੱਤਰੋ, ਵਾਹ ਕੇ ਚੈੱਕ ਕਰਕੇ ਤੁਸੀਂ ਟਰੈਕਟਰ ਲਿਆ ਸਕਦੇ ਹੋ। ਇਹ ਪਿੰਡ ਬੁੱਟਰ ਦੇ ਵਿੱਚ ਖੜਾ ਜੀ ਬਾਈ ਸਤਨਾਮ ਕੋਲੇ। ਟਰੈਕਟਰ ਤੁਸੀਂ ਦੇਖ ਸਕਦੇ, ਘਰੇ ਰੱਖਿਆ ਹੋਇਆ ਟਰੈਕਟਰ ਆਈ ਬਾਈ ਦਾ। ਬਾਕੀ ਤੁਸੀਂ ਤਸੱਲੀ ਨਾਲ ਵਾਹ ਕੇ ਚੈੱਕ ਕਰਕੇ ਲਿਆ ਸਕਦੇ ਹੋ, ਕਿਸੇ ਪਾਸੋਂ ਕੋਈ ਲੀਕ ਸ਼ੀਕ ਨਹੀਂ, ਖੁੱਲਿਆ ਛੁੱਲਿਆ ਨਹੀਂ ਗਾ। ਤੇ ਤੇ ਨੰਬਰ ਬੋਲੇ ਬਾਈ ਜੀ ਸਤਨਾਮ ਆਪਣਾ।
ਅਠਾਨਵੇਂ ਪੰਜ ਸੌ ਉਣਾਹਠ ਬਾਨਵੇਂ ਪੰਜ ਸੌ ਅਠਾਰਾਂ।
ਅਠਾਨਵੇਂ ਪੰਜ ਸੌ ਉਣਾਹਠ ਬਾਨਵੇਂ ਪੰਜ ਸੌ ਅਠਾਰਾਂ।
ਹਾਂ, ਇਹ ਤੇ ਸੰਪਰਕ ਕਰ ਲੈਣ।
ਠੀਕ ਆ ਜੀ। ਬੁੱਟਰ ਖੁਰਦ ਆ ਜੀ ਆਪਣਾ, ਦੋ ਬੁੱਟਰ ਪੈ ਜਾਂਦਾ ਹੈ ਨਾ ਜੀ ਆਪਣਾ ਬੁੱਟਰ ਖੁਰਦ ਆ।
ਹਾਂ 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 ਹਾਂ, ਆਪਣਾ ਖੁਰਦ ਆ। ਹਾਂ ਹਾਂ, ਰੇਟ
ਲਓ ਮੇਰੇ ਤੋਂ ਬੁੱਟਰ ਖੁਰਦ ਦੇ ਵਿੱਚ ਖੜਾ ਜੀ। ਰੇਟ ਕੀ ਰੇਟ ਆ ਬਾਈ ਇਹਦਾ?
ਰੇਟ ਬਾਈ ਇੱਕ ਵੀਹ ਮੰਗਦੇ ਆਪਾਂ, ਕਰ ਦਾਂਗੇ ਫੁੱਲ ਮਾਣ ਤਾਨ।
ਇੱਕ ਵੀਹ, ਇੱਕ ਵੀਹ ਦੇ ਵਿੱਚੋਂ ਮਾਣ ਤਾਨ ਹੋ ਜੂ।
ਹਾਂ ਹਾਂ, ਆਪਣੀ ਜਿਹੜਾ ਵੀਡੀਓ ਦੇਖ ਕੇ ਉਹ ਮਾਣ ਤਾਨ ਆਪਾਂ ਫੁੱਲ ਕਰ ਦਾਂਗੇ।
ਠੀਕ ਆ। ਕਿੰਨਾ ਮਾਡਲ ਸੀਗਾ ਜੀ ਇਹ?
ਪਚਾਨਵੇਂ ਮੰਨ ਲਾ।
ਪਚਾਨਵੇਂ ਮਾਡਲ ਆ।
ਹਾਂ
ਠੀਕ ਆ। ਲਓ ਮਿੱਤਰੋ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ, ਵਿੱਚੋਂ ਮਾਣ ਤਾਣ ਕੀਤਾ ਜਾਊਗਾ। ਟਰੈਕਟਰ ਤੁਸੀਂ ਦੇਖ ਸਕਦਾ, ਸਾਰਾ ਹੀ ਓਰੀਜਨਲ, ਭਾਵੇਂ ਵਾਹ ਕੇ ਚੈੱਕ ਕਰਕੇ ਬਾਈ ਕਹਿੰਦਾ ਲੈ ਜਾ ਸਕਦੇ ਹੋ। ਇਹ ਟਰੈਕਟਰ ਛੱਡਣ ਵਾਲਾ ਨਹੀਂ ਜੀ, ਇਹੋ ਜਿਹੇ ਟਰੈਕਟਰ ਟਾਵੇਂ ਮਿਲਦੇ। ਦੇਖ ਸਕਦੇ ਤੁਸੀਂ, ਬਾਈ ਕੋਲੇ ਘਰੇ ਖੜਾ ਟਰੈਕਟਰ ਵਿਕਾਊ ਆ ਜੀ ਇਹ। ਤੇ ਬਾਕੀ ਤੁਸੀਂ ਤਸੱਲੀ ਨਾਲ ਚੈੱਕ ਕਰਕੇ ਲਿਆ ਸਕਦੇ ਹੋ। ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜੀ। ਇੱਕ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਹੈ ਨਾ ਬਾਈ ਜੀ?
ਹਾਂ ਬਾਈ, ਮਾਣ ਤਾਨ ਕਰ ਦਾਂਗੇ ਆਪਾਂ ਫੁੱਲ।
ਬਾਕੀ ਬਾਕੀ ਮੌਕੇ ਤੇ ਜੀ ਬਾਅਦ ਘਾਟਾ ਨਾ।
ਹਾਂ, ਬਾਕੀ ਮੌਕੇ ਤੇ ਕਰ ਦਾਂਗੇ, ਮੋੜਨ ਨਹੀਂ ਦਿੰਦੇ ਬੰਦਾ ਯਾਰ।
ਲਓ ਮਿੱਤਰੋ ਵੀਡੀਓ, ਠੀਕ ਆ ਜੀ।
ਹਾਂ।
ਲਓ ਮਿੱਤਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ।